ਪੰਜਾਬ ਸਰਕਾਰ ਨੇ ਜੀ ਇੱਕ ਬਹੁਤ ਵਧੀਆ ਕੰਮ ਕੀਤਾ, ਜਿਹੜੀ ਪੰਜਾਬ ਦੇ ਸਰਪੰਚਾਂ ਨੂੰ ਜਿਹੜੀ ਤਨਖਾਹ ਲਾਈ ਆ ਵੀ ਸਰਕਾਰੀ ਖਜ਼ਾਨੇ ਚੋਂ ਤਨਖਾਹ ਜਿਹੜੀ ਮਿਲਿਆ ਕਰੂਗੀ ਪੰਜਾਬ ਦੇ ਜਿਹੜੇ ਸਰਪੰਚ ਨੇ ਉਹਨਾਂ ਨੂੰ। ਤੇ ਫਿਰ ਆਪਣਾ ਵਧਾਈ ਦੇਣਾ ਤਾਂ ਬਣਦਾ ਸਰਪੰਚ ਨੂੰ ਫੋਨ ਕਰਕੇ, ਤੇ ਸਾਡੇ ਵਾਲੇ ਸਰਪੰਚ ਨੂੰ ਹੀ ਲਾਉਂਦੇ ਆ ਫੋਨ ਤੇ ਦਿੰਦੇ ਆ ਵਧਾਈ ਵੀ ਭਾਈ ਤਨਖਾਹ ਲੱਗ ਗਈ ਸਰਕਾਰੀ, ਪਾਰਟੀ ਪੂਰਟੀ ਕਰ। ਤੇ ਬਣਦੀ ਆ ਤੁਹਾਡੇ ਹਿਸਾਬ ਨਾਲ ਪਾਰਟੀ ਕਰਨੀ ਤਾਂ ਬਣਦੀ ਆ। ਚਲੋ ਸਰਕਾਰ ਦਾ ਵਧੀਆ, ਇਹ ਬਹੁਤ ਵਧੀਆ ਕਰਿਆ ਯਾਰ। ਦੇਖਦੇ ਹਾਂ ਜੀ, ਬਿਜੀ ਵੀ ਬੜਾ ਰਹਿੰਦਾ ਫੋਨ ਸਰਪੰਚ ਦਾ ਸਾਡੇ ਵਾਲਾ। ਲੱਗ ਗਿਆ, ਲੱਗ ਗਿਆ, ਗਈ ਘੰਟੀ। ਹੈਲੋ, ਹਾਂਜੀ ਹਾਂਜੀ ਸਰਪੰਚ ਸਾਹਿਬ, ਹੈ ਬੜੇ ਖੁਸ਼ ਹੋ? ਵਧਾਈਆਂ ਪਹਿਲਾਂ ਤੁਹਾਨੂੰ। ਹਾਂਜੀ ਹਾਂ, ਵਧਾਈਆਂ। ਕਾਹਦੀਆਂ? ਤਨਖਾਹ ਲਾਤੀ ਸਰਕਾਰ ਨੇ ਸਰਪੰਚਾਂ ਨੂੰ। ਆਪਾਂ ਨੂੰ ਤਾਂ ਵੀ ਬਹੁਤ ਖੁਸ਼ੀ ਹੋਈ ਗੱਲ ਦੀ। ਮੈਂ ਕਿਹਾ ਵਧਾਈਆਂ ਦਈਏ ਸਰਪੰਚ ਨੂੰ ਯਾਰ, ਚੜ੍ਹਾਈ ਆ ਹੁਣ ਤਾਂ। ਪਾਰਟੀ ਕਦੋਂ ਕਰਨੀ ਆ? ਕਰ ਲਈ? ਕੱਲ੍ਹ ਤਾਂ ਐਲਾਨ ਹੋਇਆ, ਝੂਠ ਬੋਲੀ ਜਾਂਦਾ ਯਾਰ। ਕੱਲ੍ਹ ਹੀ ਕਰ ਲਈ? ਹਾਂ, ਦੱਸਿਆ ਨਹੀਂ ਫਿਰ। ਹਾਂ, ਫੋਨ ਕਿਹਦਾ ਫੋਨ ਬੰਦ ਸੀ? ਮੇਰਾ। ਕੱਲ੍ਹ ਆਥਣੇ, ਹਾਂ, ਥੋੜ੍ਹਾ ਜਿਹਾ ਘੰਟਾ ਕੁ, ਹਾਂ, ਉਦੋਂ ਬੰਦ ਸੀ ਫੋਨ, ਮੈਂ ਗਿਆ। ਹਾਂ, ਅੱਛਾ, ਜਾ ਆਏ ਤੁਸੀਂ, ਪਾਰਟੀ ਕਰ ਆਏ। ਕਿੰਨੇ ਜਾਣੇ ਸੀਗੇ? ਅੱਛਾ, ਸਾਰੇ ਜਾਣੇ ਜਾ ਆਏ, 10-12 ਜਾਣੇ। ਕਿੱਥੇ ਗਏ ਸੀ ਫਿਰ? ਅੱਛਾ, ਬੀ ਮੈਕਸ, ਉਹ ਪਹੀੜ ਜਿਹੜਾ ਆਪਣੇ ਨਹਿਰ ਦੇ ਪੁਲ ਤੇ ਜੀ ਗੇੜੇ ਤੇ, ਉਹ ਤਾਂ ਮਹਿੰਗਾ ਬਹੁਤ ਆ ਪਤੰਦਰ, ਉਹ ਬਿੱਲ ਬਹੁਤ ਬਣਿਆ ਹੋਊਗਾ ਫਿਰ। ਕਿੰਨਾ ਬਣ ਗਿਆ? ਕਿੰਨਾ? 17,000। ਠੀਕ ਆ ਫਿਰ, ਹੱਕ ਬਣਦਾ ਯਾਰ, ਤਨਖਾਹ ਵੀ ਲੱਗੀ ਆ ਫਿਰ। ਠੀਕ ਆ, ਠੀਕ। ਫਿਰ ਸਾਡੀ ਪਾਰਟੀ ਹੁਣ ਰਹਿ ਗਈ ਹੈ ਨਾ। ਠੀਕ ਆ। ਅੱਛਾ, ਮੈਂਬਰ ਵੀ ਰਹਿੰਦੇ ਨੇ ਹਲੇ? ਤਿੰਨ ਚਾਰ ਰਹਿੰਦੇ ਹਲੇ। ਠੀਕ ਠੀਕ। ਚੱਲ ਫਿਰ ਦੂਜੀ ਵਾਰੀ ਵੀ ਆਪਾਂ 10-12 ਜਣੇ ਚੱਲਾਂਗੇ ਫਿਰ, ਕੋਈ ਗੱਲ ਨਹੀਂ। ਫਿਰ 5 ਸਾਲ ਤਨਖਾਹ ਵੀ ਲੈਣੀ, ਨਜ਼ਾਰੇ ਵੀ ਲੈਣੇ ਨੇ ਫਿਰ ਤਨਖਾਹ ਦੇ। ਕਿੰਨਾ ਹੌਸਲਾ ਹੁੰਦਾ ਜਦੋਂ ਤਨਖਾਹ ਫੜਦਾ ਹਨਾ ਅਗਲਾ। ਕਰੋ ਧੰਨਵਾਦ ਸਰਕਾਰ ਦਾ ਬਾਈ, ਵਧ ਜੂਗੀ, ਕੋਈ ਗੱਲ ਨਹੀਂ। ਕਿੰਨੀ ਕੁੰਨੀ ਵਾਲੀ ਚੱਕਰ 'ਚ ਨਹੀਂ ਆਪਾਂ ਪੈਣਾ ਵੀ ਕਿੰਨੀ ਆ, ਤਨਖਾਹ ਲੱਗ ਗਈ ਬਸ ਠੀਕ ਆ। ਚੱਲ ਸਰਪੰਚ ਠੀਕ ਆ, ਹਾਂ ਵੀਡੀਓ ਬਣਦੀ ਆ, ਫਿਰ ਰੌਲਾ ਜਿਹਾ ਨਾ ਪਾਈਂ। ਚੰਗਾ ਚੰਗਾ। ਲਓ ਜੀ, ਸਾਡੇ ਸਰਪੰਚ ਨੇ ਤਾਂ ਕਰਤੀ ਪਾਰਟੀ ਕੱਲ੍ਹ ਹੀ, ਤੇ ਕਹਿੰਦਾ ਵੀ ਹੁਣ ਤੁਹਾਨੂੰ ਵੀ ਕਰ ਦਿਆਂਗੇ। ਬਾਕੀ ਹਲੇ ਬੰਦਾ ਦਿਲ ਦਰਿਆ ਵਾ, ਆਉਣ ਵਾਲੇ ਟਾਈਮ 'ਚ ਹਲੇ ਪਤਾ ਨਹੀਂ ਕਿੰਨੀਆਂ ਕੁ ਪਾਰਟੀਆਂ ਚੱਲਣਗੀਆਂ। ਤੇ ਸਰਕਾਰ ਦਾ ਧੰਨਵਾਦ। ਤੇ ਤੁਸੀਂ ਵੀ ਮਿੱਤਰੋ ਆਪਦੇ ਪਿੰਡ ਦੇ ਸਰਪੰਚਾਂ ਨੂੰ ਦਵੋ ਫੋਨ ਕਰਕੇ ਵਧਾਈਆਂ ਤੇ ਲਓ ਪਾਰਟੀ, ਹੈ ਨਾ, ਹੱਕ ਬਣਦਾ ਵਾ ਤੇ ਤਨਖਾਹ ਲੱਗੀ ਆ। ਮਿੱਤਰੋ, ਮਾਨ ਸਾਹਿਬ ਨੇ ਜਿਹੜੀ ਤਨਖਾਹ ਲਾਈ ਆ ਸਰਪੰਚਾਂ ਨੂੰ, ਬਹੁਤ ਵਧੀਆ ਕੰਮ ਕਰਿਆ ਯਾਰ। ਜਿਹੜੇ ਪੰਜਾਬ ਦੇ ਸਰਪੰਚਾਂ ਨੂੰ ਤਨਖਾਹ ਲਾਈ ਆ ਮਾਨ ਸਾਹਿਬ ਨੇ, ਬਹੁਤ ਵਧੀਆ ਕੰਮ ਕਰਿਆ। ਤੇ ਯਾਰ ਸਰਪੰਚ ਨੂੰ ਫਿਰ ਵਧਾਈ ਦੇਣਾ ਤਾਂ ਬਣਦਾ ਨਾ। ਸਾਡੇ ਵਾਲੇ ਨੂੰ ਵੀ ਲਾ ਲਈਏ ਫੋਨ ਤੇ ਦਈਏ ਵਧਾਈ ਉਹਨੂੰ, ਸਰਪੰਚ ਨੂੰ, ਵੀ ਭਾਈ ਤੈਨੂੰ ਤਨਖਾਹ ਲੱਗ ਗਈ। ਤੇ